ਪੰਜਾਬ ਅਗਰੀਕਲਚਰ ਸਟੇਟ ਹੈ ਕਿ ਪੰਜਾਬ ਤੋਂ ਬਿਨਾ ਕਿਵੇਂ ਹੋ ਸਕਦਾ ਹੈ ਕਿ ਪੰਜਾਬ ਨੂੰ ਬਿਨਾ ਪੁੱਛੇ ਕੋਈ ਵੀ ਜੈਸਾ ਬਣ ਹੁਣ ਜੇ ਕੋਈ ਸਾਨੂੰ ਕੰਪਨੀ ਕਹੂਗੀ ਤਾਂ ਤੋਂ ਕਿ 20 ਸੱਤ ਹੋਈ ਲੈਣਾ ਤਾਂ ਇਹ ਮੇਰੇ ਖਿਆਲ ਸ ਹੈ ਚੰਗੀ ਚੰਗੀ ਗੱਲ ਹੈ ਕਣਕ ਵਾਸਤੇ ਅਸੀਂ ਸਟੋਰੇਜ ਕਰ ਸਕੀਏ ਤੇ ਦੇਸ਼ ਨੂੰ ਕਣਕ ਦੇ ਵਿੱਚੋਂ ਸਭ ਤੋਂ ਵੱਡਾ ਭੰਡਾਰ ਜਿਹੜਾ ਕਣਕ ਦਾ 125 ਲੱਖ ਮੀਟ੍ਰਿਕ ਟਨ ਪੰਜਾਬ ਤੋਂ ਜਾਊਗਾ ब सब तो बड़ा अन्नदाता है कि असि वो मंडिया वास्ते सड़क बना पैसे जारी करो आधी अभी उन्होंने मैं भरोसा जो भारत की जमीन है लेकिन खेती करने के लिए बी एस एफ को साथ में जाना पड़ता है वो जमीन तार के इस पार आ जाएगी तो वो किसान जो हैं वो बिना रोक टोक अपनी खेती कर सकते हैं D5 ਚੈਨਲ ਪੰਜਾਬੀ ਦੇਖ ਰਹੇ ਹੋ ਤੇ ਮੈਂ ਆ ਬਲਵਿੰਦਰ ਸਿੰਘ ਆ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੋ ਪੰਜਾਬ ਦੇ ਹੱਕ ਦੇ ਲਈ ਕੇਂਦਰ ਸਰਕਾਰ ਕੋਲ ਆਪਣਾ ਪੱਖ ਰੱਖਦੇ ਨੇ ਤੇ ਅੱਜ ਉਹ ਦਿੱਲੀ ਦੇ ਵਿੱਚ ਜਾਂਦੇ ਨੇ ਤਾਂ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨਾਲ ਮੁਲਾਕਾਤ ਕਰਦੇ ਨੇ ਤੇ ਪੰਜਾਬ ਦੇ ਕਈ ਮੁੱਦਿਆਂ ਦੇ ਉੱਤੇ ਉਹਨਾਂ ਦੀ ਵਿਚਾਰ ਚਰਚਾ ਹੋਈ ਐ ਤੇ ਕੇਂਦਰ ਸਰਕਾਰ ਵੱਲੋਂ ਹੀ ਭਰੋਸਾ ਦਿੱਤਾ ਗਿਆ ਅਮਿਤ ਸ਼ਾਹ ਵੱਲੋਂ ਹੀ ਭਰੋਸਾ ਦਿੱਤਾ ਗਿਆ ਕਿ ਅਸੀਂ ਤੁਹਾਡੇ ਮਸਲੇ ਦਾ ਜ਼ਰੂਰ ਹੱਲ ਕਰਾਂਗੇ ਤਾਂ ਬਾਹਰ ਆ ਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਨਾ ਮੁੱਦਿਆਂ ਨੂੰ ਲੈ ਕੇ ਕਾਫੀ ਗੱਲਾਂ ਕੀਤੀ ਨੇ ਉਹ ਤੁਹਾਨੂੰ ਸੁਣਾਉਣੇ ਤੇ ਉਸਾਰੇ ਸਾਡੀ ਪੰਜਾਬ ਸਟੇਟ ਦੇ ਮੁੱਦੇ ਸੀਗੇ ਜਿਹੜੇ ਉਹਨਾਂ ਨਾਲ ਡਿਸਕਸ ਕੀਤੇ ਸੀ ਐਕਟ ਜਿਹਦੇ ਵਿੱਚ ਸ਼ਾਇਦ ਅਗਲੀ ਪਾਰਲੀਮੈਂਟ ਚੋਂ ਆ ਜੇ ਬਿਲ ਜੀ ਐਕਟ ਕਿ ਜਿਹੜਾ ਆ ਉਹ ਕਿਸੇ ਵੀ ਫਸਲ ਦਾ ਉਹਨੂੰ ਸੈਂਟ ਸੈਂਟ ਲਾਈਜ਼ ਕਰਨ ਲੱਗੇ ਆ ਕਿ ਉਸਾਥੋਂ ਪੁੱਛ ਕੇ ਤੇ ਪੰਜਾਬ ਅਗਰੀਰੀਅਨ ਸਟੇਟ ਹੈ ਕਿ ਪੰਜਾਬ ਤੋਂ ਬਿਨਾ ਕਿਵੇਂ ਹੋ ਸਕਦਾ ਹੈ ਕਿ ਪੰਜਾਬ ਨੂੰ ਬਿਨਾ ਪੁੱਛੇ ਕੋਈ ਵੀ ਜੈਸਾ ਬਣੇ ਵਸੇ ਉਹਨਾਂ ਨੂੰ ਕਿਹਾ ਕਿ ਇਹਨੂੰ ਇਹੜਾ ਇਸ ਐਕਟ ਨੂੰ ਪਾਰਲੀਮੈਂਟ ਚ ਨਹੀਂ ਲੈ ਕੇ ਆਉਣਾ ਚਾਹੀਦਾ ਤੋਂ ਉਹਨਾਂ ਨੇ ਕਿਹਾ ਕਿ ਓਕੇ ਮੈਂ ਸਾਰਾ ਪਰਦਾ ਦੇਖਦਾ ਕਿ ਮੈਂ ਉਹਦੇ ਬਾਰੇ ਫੈਸਲਾ ਲਵਾਂਗਾ ਤੇ ਅਸੀਂ ਵਿਰੋਧ ਪ੍ਰਗਟ ਕੀਤਾ ਪੰਜਾਬ ਵੱਲੋਂ ਕਿ ਕਿਉਂਕਿ ਸਾਡੇ ਤਾਂ ਖੇਤੀ ਦਾ ਹੀ ਮਤਲਬ ਕਿ ਅਸੀਂ ਆਪ ਖੇਤੀ ਕਰ ਲੈਨੇ ਆਂ ਕੁਝ ਫਸਲ ਵੇਚ ਦਿੰਨੇ ਆਂ ਕੁਝ ਬੀਜ ਵਾਸਤੇ ਫੇਰ ਰੱਖ ਲੈਨੇ ਆਂ ਅਗਲੇ ਸਾਲ ਵਾਸਤੇ ਸਾਡੇ ਘਰਾਂ 'ਚ ਕੰਕਰੀਟ ਢੋਲ ਜੇ ਸਾਡੇ ਘਰਾਂ 'ਚ ਐਦਾਂ ਦੇ ਸਟੋਰੇਜ ਰਹੀ ਹੈ ਨੈਚੁਰਲ ਸਟੋਰੇਜ ਤੇ ਹੁਣ ਜੇ ਕੋਈ ਸਾਨੂੰ ਕੰਪਨੀ ਕਹੂਗੀ ਤਾਂ ਤਾਂ ਕਿ 20 ਹੱਥ ਹੀ ਲੈਣਾ ਤੇ ਮੇਰੇ ਖਿਆਲ ਚ ਚੰਗੀ ਚੰਗੀ ਗੱਲ ਨਹੀਂ ਅਸੀਂ ਇਹ ਮੈਂ ਤਾਂ ਉਹਨਾਂ ਨੂੰ ਕਿਹਾ ਇਹ ਸੀਡ ਐਕਟ ਇਹਦਾ ਉਹਦਾ ਬਿੱਲ ਪਾਰਲੀਮੈਂਟ ਚ ਨਹੀਂ ਆਉਣਾ ਚਾਹੀਦਾ ਐਸਵਾਈਐਲ ਦਾ ਇਸ਼ੂ ਹੈ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਜਾਰੀ ਹੈ ਤੇ ਅਸੀਂ ਉੱਥੇ ਆਪਣੇ ਵਧੀਆ ਤੋਂ ਵਧੀਆ ਵਕੀਲ ਭੇਜ ਰਹੇ ਹਾਂ ਤੇ ਉਹਦੇ ਵਿੱਚ ਵੀ ਅਸੀਕਿਆ ਵੀ ਅਸੀ ਪੰਜਾਬ ਦਾ ਪੱਖ ਇਹ ਐ ਕਿ ਸਾਡੇ ਕੋਲੇ ਪਾਣੀ ਹੈ ਨਹੀਂ ਤੇ ਇਸ ਕਰਕੇ ਇਸ ਮੁੱਦੇ ਨੂੰ ਜਦਾ ਬਹਿ ਕੇ ਹੱਲ ਕਰ ਲੋ ਜਿਵੇਂ ਵੀ ਹੱਲ ਕਰ ਲੋ ਦੇ ਇਹ ਹੁਣ ਖਤਮ ਹੋ ਜਾਣਾ ਚਾਹੀਦਾ ਫੂਡ ਐਂਡ ਸਿਵਲ ਸਪਲਾਈ ਡਿਪਾਰਟਮੈਂਟ ਦਾ ਜਿਵੇਂ ਸਟੋਰੇਜ ਹੈ ਪਰ ਤੇ ਆਰਤੀਆਂ ਦਾ ਜਿਹੜਾ ਕਮਿਸ਼ਨ ਹੈ ਉਹ ਸਿੱਧਾ ਸੈਂਟਰ ਨਾਲ ਸੰਬੰਧਿਤ ਹੈ ਅਸੀਂ ਫੇਰ ਕਿਹਾ ਕਿ ਆਰਤੀਆਂ ਨੂੰ ਭਾਵੇਂ ਐਸੋਸੀਏਸ਼ਨਸ ਨੂੰ ਤੁਸੀਂ ਖੁਦ ਬੁਲਾ ਲਓ ਇੱਥੇ ਕਿ ਬੁਲਾ ਲਓ ਜਾਂ ਕੋਈ ਤੁਹਾਡਾ ਰਿਪਰੈਜ਼ੈਂਟੇਟਿਵ ਉੱਥੇ ਚਲਾ ਜਾਵੇ ਸੈਂਟਰ ਸਰਕਾਰ ਵੱਲੋਂ ਜੋ ਆਰਤੀ ਐਸੋਸੀਏਸ਼ਨ ਨੇ ਮੰਗਾ ਨੇ ਉਹਨਾਂ ਦਾ ਜਿਹੜਾ ਪੰਡ ਦਾ ਦਿਸਾ ਯੋਗਦਾਨੀ ਕਹੂੰਗਾ ਮੈਂ ਕਿਉਂਕਿ ਮੈਂ ਨਹੀਂ ਕਹਿੰਦਾ ਕਿ ਉਹ ਕੋਈ ਜੰਤਨੇ ਜਾਂ ਕੋਈ ਹੋਰ ਅਸਲ ਚੋਰ ਸਰਵਿਸ ਦਿੰਦੇ ਆ ਉਹਨਾਂ ਦੀ ਸਰਵਿਸ ਦਾ ਜਿੰਨਾ ਹਿੱਸਾ ਉਹਨਾਂ ਨੂੰ ਮਿਲਣਾ ਚਾਹੀਦਾ ਜੋ ਵੀ ਮੰਗਿਆ ਨੇ ਉਹ ਸੈਂਟਰ ਸਰਕਾਰ ਦੇ ਹਿੱਸੇ ਨੇ ਜਨਤਪੇਰੇ ਲਿਪੂ ਦੋ ਸੰਦ ਐਂਡ ਡਿਕੋਰੇਸ਼ਨ ਦੋ ਬੁੜੇ ਹਲਕੇ ਜੜੀ স্টক ਸਾਡੀ ਪਈ ਹੋਈ ਹੈ ਉਹ ਹਵਾ ਲੈ ਜਾ ਹਾਂਜੀ ਸਾਡਾ ਜਿਹੜਾ ਇਹ ਟੋਕ ਪਰ ਹੋ ਸਾਡਾ ਸਟਾਕ ਪਿਆ ਜਿਹੜਾ ਉਹਨੂੰ ਵੀ ਰੈਸਟ ਚੋਰ ਦਾ ਜਿਹੜਾ ਸਪੈਸ਼ਲ ਟ੍ਰੇਨਾਂ ਲਾ ਕੇ ਉਹਨੂੰ ਖਾਲੀ ਕਰੋ ਤਾਂ ਕਿ ਅਸੀਂ ਕਣਕ ਆਉਣ ਆਈ ਆ ਹੁਣ ਅਪ੍ਰੈਲ ਚ ਕਣਕ ਵਾਸਤੇ ਅਸੀਂ ਸਟੋਰੇਜ ਕਰ ਸਕੀਏ ਤੇ ਦੇਸ਼ ਨੂੰ ਕਣਕ ਦੇ ਵਿੱਚੋਂ ਸਭ ਤੋਂ ਵੱਡਾ ਭੰਡਾਰ ਜਿਹੜਾ ਕਣਕ ਦਾ 125 ਲੱਖ ਮੀਟ्रिक टन ਪੰਜਾਬ ਤੋਂ ਜਾਊਗਾ ਤਾਂ ਉਹਨੂੰ ਅਸੀਂ ਕਰਾਪਰ ਤਰੀਕੇ ਨਾਲ ਰੱਖ ਸਕੀਏ ਇਹ ਚੰਡੀਗੜ੍ਹ ਦਾ ਸੀਗਾ ਕਿ 60 40 ਦਾ ਹੈਗਾ ਪਹਿਲਾਂ ਤੋਂ ਰੇਸ਼ੋ ਚੱਲਿਆ ਆ ਰਿਹਾ 60% ਪੰਜਾਬ ਦੇ ਅਫਸਰ 40% ਹਰਿਆਣੇ ਦੇ ਅਫਸਰ ਇਹਨੂੰ ਮੇਨਟੇਨ ਕੀਤਾ ਜਾਵੇ ਕਈ ਵਾਰੀ ਜੂਟੀ ਤੋਂ ਜਾਂ ਇਧਰੋਂ ਉਧਰੋਂ ਅਫਸਰ ਲਾਤੇ ਜਾਂਦੇ ਨੇ ਤੇ ਉਹ ਚੰਗਾ ਨਹੀਂ ਲੱਗਦਾ ਤੇ ਉਹਨਾਂ ਨੇ ਕਿਹਾ ਕਿ ਬਿਲਕੁਲ ਅਸੀਂ ਇਹਨੂੰ ਮੇਨਟੇਨ ਕਰ ਇਹ ਉਹਨਾਂ ਨੇ ਗਲਪ੍ਰੋਸੇ ਨਾਲ ਕਹੀ ਹੈ ਐਚਐਮ ਸਾਹਿਬ ਨੇ ਹੋਮ ਮਿਨਿਸਟਰ ਸਾਹਿਬ ਨੂੰ ਕਿ ਅਸੀਂ ਮੰਨਦੇ ਹਾਂ ਜਿਵੇਂ ਫੂਡ ਸਪਲਾਈ ਦਾ ਐਫਸੀਆਈ ਦਾ ਜੀਐਮ ਜਿਹੜਾ ਹਮੇਸ਼ਾ ਤੋਂ ਜਦੋਂ ਤੋਂ ਪੰਜਾਬ ਬਣਿਆ ਹਰਿਆਣੇ ਤੋਂ ਪੰਜਾਬ ਉਦੋਂ ਤੋਂ ਇਹਦਾ FCI ਦਾ ਜਿਹੜਾ GM ਹੈ ਪੰਜਾਬ ਦਾ ਅਫਸਰ ਹੈ ਇਹ ਐਸ ਵਾਰ ਅਸੀਂ ਲੈਟਰ ਵੀ ਲਿਖੇ ਇਹ ਕੋਈ ਜੁਡੀ ਯੋਟੀ ਕਾਟਵਾ ਦਣਾ ਜੁਡੀ ਕਾਟਵਾ ਦਟਾ ਲਾਤਾ ਕਿ ਐਸੀ ਮੰਗ ਕੀਤੇ ਤੇ ਅਨੁ ਪੰਜਾਬ ਦਾ FCI ਦਾ ਜਿਹੜਾ ਜਿਹਨੂੰ ਕਲਚਰ ਦਾ ਪਤਾ ਹੋਵੇ ਜਿਹਨੂੰ ਮੰਡੀਆਂ ਦਾ ਪਤਾ ਆਵੇ ਜਿਹਨੂੰ ਢੇਰੀਆਂ ਦਾ ਬੋਲਾਂ ਦਾ ਹਨਾ ਜਿਹਨੂੰ ਬਾਰਦਾਨੇ ਦਾ ਜਿਹਨੂੰ ਝਾਰ ਦਾ ਪਤਾ ਹੋਵੇ ਇਹ ਪੱਖਾ ਲੱਗ ਗਿਆ ਚਾਰ ਲੱਗ ਗਿਆ ਇਹੋ ਜਿਹਾ ਅਫਸਰ ਬੇਰੇ ਅਸੀਂ ਪੈਨਲ ਦੇਵਾਂਗੇ ਉਹ ਕਹਿੰਦੇ ਜੀ ਪੈਨਲ ਦੇ ਦਿਓ ਅਸੀਂ ਤੁਹਾਡਾ ਇਹ ਅਫਸਰ ਲਾ ਰਹੇ ਸੋ ਇਹ ਆਰਡੀਐਫ தம் ਬਹੁਤ ਚਾਹਤੋਂ ਬਾੜੇ ਕਤੁਗਟ ਹੁਣ ਤਾਂ 8500 ਕਰੋੜ ਹੋ ਗਿਆ ਇਹ ਜਾਰੀ ਕਰ ਦਿਓ ਜੀ ਅਸੀਂ ਸੜਕਾਂ ਬਣਾਉਣੀਆਂ ਨੇ ਮੰਡੀਆਂ ਵਾਸ ਮੰਡੀਆਂ ਤੋਂ ਸਾਰੇ ਦੇਸ਼ ਨੂੰ ਚਾਹੇ ਉਹ पीडीएफ वास्ते जानਦਾ ਚਾਹੇ ਹੋ ਕਿਸੇ ਵੀ ਸਕੀਮ 'ਚ ਜਾਂਦਾ ਅਨ ਅਨਾਜ ਪੰਜਾਬ ਸਭ ਤੋਂ ਵੱਡਾ ਅਨ ਦਾਤਾ ਹੈ ਇਸੇ ਨੂੰ ਮੰਡੀਆਂ ਵਾਸਤੇ ਸੜਕਾਂ ਬਣਾਉਣੀਆਂ ਤੇ ਤੁਸੀਂ ਪੈਸੇ ਜਾਰੀ ਕਰੋ ਆਡੀ ਅਬੀ ਕਿ ਉਹਨਾਂ ਨੇ ਮੈਨੂੰ ਪ੍ਰਸੰਨਤਾ ਕਿ ਮੈਂ ਇਹਦੇ ਬੁੱਝ ਸਭ ਤੋਂ ਪਹਿਲਾਂ ਆਡੀ اف ਦੇ ਪੈਸੇ ਦੀ ਪਹਿਲੀ ਕਿਸ਼ਤ ਜਾਰੀ ਕਰਨ ਬਾਰੇ ਮੈਂ ਮੀਟਿੰਗ ਹੋ ਇੰਗਲਿਸ਼ ਸਬ ਕਿ ਮੈਂ ਰਕਿਆ ਪਹਿਲੀ ਕਿਸ਼ਤੀ ਜਾਰੀ ਕਰ ਦਿੰਗੇ ਅੱਜ ਦੀ ਮੀਟਿੰਗ ਕੱਟ ਗਈ ਉਹਨੇ ਕਿਹਾ ਕਿ ਮੈਂ ਮੀਟਿੰਗ ਕਰੂੰਗਾ ਰੂਲ ਡਿਪਾਰਟਮੈਂਟ ਦੇ ਅਫਸਰਾਂ ਨਾਲ ਮਿਨਿਸਟਰੀ ਨਾਲ ਦੇ ਵੀ ਐਸ ਤੁਹਾਡੀ ਪ੍ਰਾਇੋਰਟੀ ਸਟੇ ਮੈਨ ਰੂਡ ਨੂੰ ਦੇ ਅਸੀਂ 8500 ਕਰੋੜ ਸਾਡਾ ਬਣਦਾ ਸੀ ਪਹਿਲੀ ਕਿਸ਼ਤੀ ਜਾਰੀ ਕਰ ਦਿਓ ਅਸੀਂ ਕੁਝ ਤਾਂ ਬਣਾਉਂਦੇ ਕੰਮ ਸ਼ੁਰੂ ਕਰਦੇ ਤਾਂ ਹੋਗੀ ਠੀਕ ਹੈ लंबे समय से मांग रही है आरडीएफ के पैसे की जब भी मुलाकात होती है तभी एक आ जाता है कि आरडीएफ का पैसा मिलेगा लेकिन अब सौ रूट पर इस तरीके से आपने बताया कि खो गया है लेकिन अभी तक सरकार नहीं आज उन्होंने जो बताया जो एचएम साहब ने कि मैं सबसे पहले मीटिंग यही करूंगा आरडीएफ की ओ मुझे उम्मीद है कि वो पंजाब स्टेट का हिस्सा है वो कोई भीख नहीं है वो हक है वो हर सिर का बनता है ਜਿੱਤਨਾ ਜਿੱਤਨਾ ਉਹਾਂ ਦਾ ਹੱਕ ਮੰਗ ਪੰਜਾਬ ਦਾ ਹੱਕ ਹੈ ਹੱਕ ਮੰਗਨੇ ਆਏ ਸਰ ਸਰ ਪਾਕਿਸਤਾਨ ਦੇ ਜਿਹੜੇ ਡਰੋਨਸ ਆ ਰਹੇ ਨੇ ਉਹਨੂੰ ਲੈ ਕੇ ਕੀ ਮੰਗੇ ਇੰਟਰਨੈਸ਼ਨਲ ਬਾਰਡਰ ਬਾਰੇ ਉਹਨਾਂ ਨੇ ਬਹੁਤ ਵੱਡੀ ਗੱਲ ਅੱਜ ਮੈਂ ਇਹਨਾਂ ਕੀਤੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਐਦਾਂ ਦਾ ਜਿਹੜਾ ਹੋਮ ਮਿਨਿਸਟਰੀ ਵੱਲੋਂ ਭਾਰਤ ਸਰਕਾਰ ਵੱਲੋਂ ਹੋ ਰਿਹਾ ਬਹੁਤ ਸਾਰੀਆਂ ਜ਼ਮੀਨਾਂ ਤਾਰ ਦੇ ਪਾਰ ਨੇ तारो दो दो तीन तीन किलोमीटर अंदर है तो बहुत सारिया जमीन अंदर ने मैं उन्होंने कहा कि जी हजार ऐकड़ तार तो पार है जिथे आई डी दिखा के ज बी एस एफ नाली है खेती करा तो वो आप जो इंटरनेशनल रूल्स ने अपा दो सौ तीन सौ मीटर ते तार ले जाइए तो हज़ार कड़ ਸਾਰੇ ਜ਼ਮੀਨ ਜੀਡੀਏ ਉਹ ਮਤਲਬ ਤਾਰ ਕੋ ਇਧਰਲੇ ਪਾਸੇ ਆ ਜਾਊਗੀ ਤੇ ਉਹ ਬਿਨਾਂ ਕਿਸੇ ਡਰ ਪਾਉ ਤੋਂ ਜਾਂ ਬਿਨਾਂ ਕਿਸੇ ਸਿਕਿਉਰਟੀ ਦਾ ਜਿਹੜੀਆਂ ਵੀ ਰੈਗੂਲੇਸ਼ਨਸ ਨੇ ਉਹਨਾਂ ਤੋਂ ਬਿਨਾਂ ਖੇਤੀ ਕਰ ਸਕਦੇ ਉਹਨਾਂ ਨੇ ਕਿਹਾ ਆਉਣ ਵਾਲੇ ਦਿਨਾਂ ਚ ਅਸੀਂ ਇਹ ਕਰਨ ਲੱਗੇ ਆ ਇਹ ਮੈਨੂੰ ਉਮੀਦ ਹੈ ਕਿ ਤਾਰ ਦੇ ਪਾਰ ਜਿਨ੍ਹਾਂ ਨੇ ਖੇਤ ਨੇ ਬਹੁਤ ਵੱਡਾ ਮੁੱਦਾ ਹੈ ਕਿ ਉਹਨਾਂ ਨੂੰ ਅਸੀਂ ਜਲਦੀ तार में कहोगी वो होमिस्ट्री जमी कहूगी उस हिसाब करके बॉर्डर है पांच जो, जो किलोमीटर है हमारा पाकिस्तान के साथ जो जहां पे तार लगी हुई है लेकिन तार हमारे एरिया के अंदर ही है कई जगह तो दो दो तीन तीन किलोमीटर अंदर तार है तो तार के पार हमारी जमीन है वहां खेती करने के लिए आई कार्ड बने हुए और बीएसएफ को साथ में जाना पड़ता है उन किसानों के साथ जाना पड़ता है तो मैं दो तीन बार ये मुद्दा मैंने एचएम साहब के सामने पहले भी रखा था आज उन्होंने कहा है कि हम इस पे फैसला लेने वाले हैं कि हम शायद तार को आगे कर देंगे पठानकोट में ऐसा करके देखा है पहले कि तार को आगे कर लो जो इंटरनेशनल रूल है वो डेढ़ सौ मीटर का है हम दो सौ मीटर रख लेते हैं चलो तीन सौ मीटर रख लो तीन सौ मीटर पे तार रख ली हमारी तरफ तो बहुत हजारों एकड़ जमीन जो है जो भारत की जमीन है लेकिन खेती करने के लिए भी ये सब को साथ में जाना पड़ता वो जमीन तार के इस पार आ जाएगी तो वो

सरकार है करवा लेंगे जब फोरेंसिक से आ गया कि इसमें आतिशी जी ने कुछ नहीं बोला ऐसा बल्कि उन्होंने सबटाइटल देकर अपमान किया गुरुओं का जब फोरेंसिक की जांच आ गई कोर्ट ने कह दिया ये वीडियो उतारो अब उसके बाद भी अगर बीजेपी की सीबीआई उस फोरेंसिक से भी ऊपर है तो करवा लेंगे जान कहां चांस है मैं पिक ਸਾ ਕਹਿ ਰਿਹਾ ਕਿ ਸਟੇਟ ਏਜੰਸੀਆਂ ਦਾ ਇਸਤੇਮਾਲ ਕਰ ਰਹੀ ਹੈ ਪੰਜਾਬ ਸਰਕਾਰ। ਕੌਣ? ਪੰਜਾਬ ਸਰਕਾਰ ਸਟੇਟ ਏਜੰਸੀਆਂ ਕਾਪ ਵਿੱਚ ਇਸਤੇਮਾਲ ਜ਼ਿਆਦਾ ਕਰ ਰਹੀ ਹੈ। ਕਹਿੰਦੇ ਕੌਣ ਕਰ ਰਹੀ ਹੈ? ਭਾਜਪਾ। ਹਾਂ, ਇਹ ਹੀ ਇਹ ਹੀ ਆਨਸਰ ਹੈ। ਸੋ ਜਿੱਦਾਂ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਸਮੇਂ-ਸਮੇਂ ਸਿਰ ਅੰਮਿਤ ਸ਼ਾਹ ਦੇਸ਼ ਦੇ ਗ੍ਰਹਿ ਮੰਤਰੀ ਦੇ ਨਾਲ ਮੁਲਾਕਾਤ ਕੀਤੀ ਜਾਂਦੀ ਹੈ। ਪੰਜਾਬ ਦੇ ਹੱਕਾਂ ਨੂੰ ਲੈ ਕੇ, ਪੰਜਾਬ ਦੇ ਪੈਸੇ ਨੂੰ ਲੈ ਕੇ ਤਾਂ ਹੁਣ ਵੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਅੰਮਿਤ ਸ਼ਾਹ ਵੱਲੋਂ ਪੰਜਾਬ ਨੂੰ ਜੋ ਭਰੋਸਾ ਦਿੱਤਾ ਗਿਆ ਉਹ ਵਾਕਈ ਸੱਚ ਹੋਵੇਗਾ ਜਾਂ ਨਾ ਸਮਾਂ ਦੱਸੇਗਾ। ਮਿਡੀਆ ਹਾਂ ਨਿਰਪੱਖ ਰਹਾਂਗੇ ਆਜ਼ਾਦ ਹਾਂ ਸੱਚ ਕਹਾਂਗੇ ਗੱਲ ਕਰਾਂਗੇ ਸਿਆਸੀ ਹਵਾ ਦੀ ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ ਕੈਨੇਡਾ ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ ਉਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ ਖੋਲਾਂਗੇ ਅੰਦਰੂਨੀ ਰਾਜ਼ ਬਣਾਗੇ ਬੁਲੰਦ ਆਵਾਜ਼ ਖੇੜ ਸਿੱਖਿਆ ਖੇਤੀ ਦੀ ਬਾਤ ਪਾਵਾਂਗੇ ਹਰ ਪਿੰਡ ਹਰ ਸ਼ਹਿਰ ਜਾਵਾਂਗੇ ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਰਾਂਗੇ ਝਾਤ ਆਪ ਧਰਮ धरोਹਰ ਸੰਸਕ੍ਰਿਤੀ ਔਰ ਸਿਹਤ ਕੀ ਹੋਗੀ ਬਾਤ ਅਬ D5 ਚੈਨਲ ਹਿੰਦੀ ਵੀ ਹੋਗਾ ਸਾਥ ਕੀ ਨੇ ਸਾਡੇ ਕਾਨੂੰਨ ਫਰਜ਼ ਤੇ ਅਧਿਕਾਰ ਕੀ ਕਰਦੀ ਐ ਸਾਡੀ ਸਰਕਾਰ ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ D5 ਚੈਨਲ ਪੰਜਾਬੀ ਦੀ ਕਚਹਿਰੀ ਚ ਹੋਵੇਗੀ ਸਿਰਫ ਲੋਕਾਂ ਦੀ ਗੱਲ